ਔਰ ਸੰਜੀਦਾ ਮੁੱਦੇ ਤੇ ਗੱਲ ਕਰਨ ਵਾਲੇ ਅ, ਸਰਦਾਰ ਡਾਕਟਰ ਪਰਮਜੀਤ ਮਾਨ ਜੀ।
ਮਲਕ ਸਾਹਿਬ ਨੇ ਠੀਕ ਕਿਹਾ, ਇੱਕ ਵੱਜ ਗਿਆ। ਟਾਈਮ ਦਾ ਬੜਾ ਖਿਆਲ ਰੱਖਣਾ ਪੈਂਦਾ ਸਾਰਿਆਂ ਨੂੰ ਔਰ ਸਟੇਜ ਸੈਕਟਰੀ ਦੀ ਤਾਂ ਜ਼ਿਆਦਾ ਹੀ ਮਜਬੂਰੀ ਹੋ ਜਾਂਦੀ ਹੈ। ਬਹੁਤ ਵਧੀਆ ਗੱਲਾਂ ਡਾਕਟਰ ਗੁਰਮੇਲ ਸਿੰਘ ਜੀ ਵੀ ਨਾਵਲ ਦੇ ਬਾਰੇ ਕਰਕੇ ਗਏ ਨੇ। ਬੜੀ ਗੰਭੀਰਤਾ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹਨਾਂ ਨੇ ਪੇਪਰ ਲਿਖਿਆ ਔਰ ਬਹੁਤ ਵਧੀਆ ਗੱਲਾਂ ਕੀਤੀਆਂ। ਕਹਾਣੀਆਂ ਦੇ ਬਾਰੇ ਮੇਰਾ ਭਰਾ ਗੱਬੀ ਇੱਕ ਇੱਕ ਕਹਾਣੀ ਦੇ ਬਾਰੇ ਬਹੁਤ ਕੁਝ ਦੱਸ ਕੇ ਚਲਿਆ ਗਿਆ। ਮੈਂ ਸੋਚ ਰਿਹਾ ਸੀ ਸਾਰੀਆਂ ਹੀ ਕਹਾਣੀਆਂ ਗੱਬੀ ਨੇ ਤਾਂ ਛੱਡਿਆ ਹੀ ਕੁਝ ਨਹੀਂ, ਤੇ ਗੱਲਾਂ ਦਾ ਦੁਹਰਾਅ ਹੋ ਜਾਂਦਾ ਹੈ। ਮੈਂ ਫਿਰ ਵੀ ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਮਝੈਲ ਸਾਹਿਬ ਬਾਰੇ ਵੀ ਸਾਰਾ ਦੱਸ ਦਿੱਤਾ, ਇਹਨਾਂ ਦੀਆਂ ਕਿਤਾਬਾਂ ਬਾਰੇ ਵੀ ਦੱਸ ਦਿੱਤਾ, ਸੋ ਉਹ ਗੱਲਾਂ ਮੈਂ ਨਾ ਕਰਾਂ। ਇਹਨਾਂ ਦੇ ਜਿਹੜੀਆਂ ਕਹਾਣੀਆਂ ਨੇ, ਸਾਰੀਆਂ ਕਹਾਣੀਆਂ ਨੂੰ ਜੇ ਆਪਾਂ ਅਲੱਗ-ਅਲੱਗ ਤਰ੍ਹਾਂ ਨਾਲ ਦੇਖੀਏ ਤਾਂ ਇਹਨਾਂ ਦੀਆਂ ਕੁਝ ਕਹਾਣੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਇਹਨਾਂ ਨੇ ਆਪਦੇ ਬਾਹਰ ਦੇ ਸਫ਼ਰ ਤੋਂ ਬਾਹਰ ਜਾ ਕੇ ਉਸ ਤਾਣੇ ਬਾਣੇ ਚੋਂ ਲੈ ਕੇ, ਉਸ ਸਥਿਤੀਆਂ ਚੋਂ ਲੈ ਕੇ ਕਹਾਣੀਆਂ ਲਿਖੀਆਂ ਨੇ ਔਰ ਉਹਦੇ ਵਿੱਚ ਉੱਥੋਂ ਦੇ ਗੋਰੇ ਲੋਕਾਂ ਦੇ ਕਲਚਰ ਦੇ ਬਾਰੇ ਵੀ, ਉਹਨਾਂ ਦਾ ਕਿਸ ਤਰ੍ਹਾਂ ਦਾ ਹੈ ਤੇ ਉਹ ਆਪਣਾ ਕਿਸ ਤਰ੍ਹਾਂ ਦਾ ਹੈ, ਉਹ ਮਤਲਬ ਸਾਰੀਆਂ ਹੀ ਇਹਦੇ ਵਿੱਚ, ਜਿਵੇਂ ਕਰਮਯੋਗੀ ਬੌਬ, ਰੱਬ ਉਹਨਾਂ ਨੂੰ ਰਾਜੀ ਰੱਖੇ, ਬੇਬੀ ਸ਼ਾਵਰ, ਬਰਾਦਰੀ, ਬੇਸਮੈਂਟ, ਇਹ ਕੁਝ ਕਹਾਣੀਆਂ ਜਿਹੜੀਆਂ ਮੈਂ ਪੜ੍ਹ ਕੇ ਅੰਦਾਜ਼ਾ ਲਾਇਆ ਕਿ ਬਾਹਰ ਇਹਨਾਂ ਨੇ ਕੀ ਮਹਿਸੂਸ ਕੀਤਾ। ਬੇਸਮੈਂਟ ਕਹਾਣੀ ਹੈ ਬੜੀ ਵਧੀਆ, ਕਿਉਂਕਿ ਕਿਸ ਤਰ੍ਹਾਂ ਉੱਥੋਂ ਦੇ ਜਿਹੜੇ ਸਾਰੇ ਤਾਂ ਨਹੀਂ ਮੈਂ ਕਹਿ ਸਕਦਾ, ਸਾਰੇ ਬੱਚੇ ਇਸ ਤਰ੍ਹਾਂ ਦੇ ਨਹੀਂ ਹੁੰਦੇ, ਪਰ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਮਾਂ-ਬਾਪ ਨੂੰ ਸਿਰਫ ਇਸ ਵਾਸਤੇ ਹੀ ਬੁਲਾਉਂਦੇ ਨੇ ਕਿ ਸਾਡੀ ਬੇਬੀ ਕੇਅਰ ਦਾ ਜਿਹੜਾ ਹੈ ਨਾ ਉਹ ਖਰਚਾ ਨਾ ਸਾਨੂੰ ਦੇਣਾ ਪਵੇ, ਤੇ ਉਹ ਜੇ ਮਾਂ ਹੈ ਵਿਚਾਰੀ ਤੇ ਚਾਹੇ ਉਹ ਬਾਪ ਹੈ, ਉਹ ਸਾਰਾ ਦਿਨ ਫਿਰ ਉਹ ਬੱਚਿਆਂ ਨੂੰ ਹੀ ਸਾਂਭਦੇ ਰਹਿੰਦੇ ਨੇ, ਰਸੋਈ ਸਾਂਭ ਲਈ, ਕੱਪੜੇ ਧੋਤੇ ਤੇ ਨੂੰਹ ਪੁੱਤ ਆ ਗਏ ਤੇ ਆ ਕੇ ਟੀਵੀ ਦੇਖ ਲਈ, ਆਹ ਕਰ ਲਿਆ। ਔਰ ਉਹ ਅਖੀਰ ਦੇ ਵਿੱਚ ਜਦੋਂ ਉਹ ਬਾਪ ਉਹਨਾਂ ਦਾ ਉਹ ਮੈਂਟਲੀ ਅਪਸੈਟ ਹੋ ਜਾਂਦਾ। ਉਹ ਬੜੀ ਮੇਰੇ ਮਤਲਬ ਦਿਮਾਗ ਨੂੰ ਉਹ ਕਹਾਣੀ ਲੱਗੀ। ਔਰ ਉਹ ਤੁਰਿਆ ਫਿਰਦਾ ਇੱਦਾਂ ਹੀ ਗਲੀਆਂ 'ਚ ਉੱਥੇ, ਉਹਨੂੰ ਬੱਚੇ ਉੱਥੋਂ ਦੇ ਫੜਦੇ ਨੇ, ਉਹ ਕਹਿੰਦੇ ਵੀ ਉਹਨੂੰ ਕੁਝ ਯਾਦ ਹੀ ਨਹੀਂ ਰਹਿੰਦਾ। ਤੇ ਬਾਅਦ ਦੇ ਵਿੱਚ ਚਲੋ ਪੁਲਿਸ ਆ ਜਾਂਦੀ ਆ, ਉਹਨੂੰ ਘਰੇ ਲੈ ਆਉਂਦੇ ਨੇ ਤੇ ਉਹ ਬੇਸਮੈਂਟ ਦੇ ਵਿੱਚ ਪਿਆ ਹੁੰਦਾ। ਤੇ ਉਹ ਆ ਕੇ ਉਹਨੂੰ ਜਦੋਂ ਸਾਰੇ ਕਰ ਇੱਕ ਉਹਦੇ ਜਾਣਕਾਰ ਹੋਰ ਆ ਜਾਂਦਾ ਉੱਥੇ, ਜਦੋਂ ਉਹਦੇ ਪਿੰਡ ਦਾ ਨਾਂ ਲੈਂਦਾ, ਉਹ ਆਪਦੇ ਪਿੰਡ ਦਾ ਨਾਂ ਵੀ ਭੁੱਲ ਚੁੱਕਿਆ ਹੁੰਦਾ ਬੰਦਾ, ਵੀ ਇੰਨਾ ਉੱਥੋਂ ਦੇ ਉਹ ਪੱਥਰਾਂ ਜਿਹਾਂ ਦੇ ਵਿੱਚ ਰਹਿ ਕੇ ਉਹਦੇ ਪਿੰਡ ਦਾ ਨਾਂ ਲੈਂਦਾ ਤੇ ਕਹਿੰਦਾ ਹਾਂ ਹਾਂ, ਕਹਿੰਦਾ ਉਹ ਕਿੱਥੇ ਆ ਉਹ ਪਿੰਡ ਦਾ ਪਿੰਡ ਦਾ ਉਹ ਨਾਮ ਭੁੱਲ ਗਿਆ, ਉਹ ਪਿੰਡ ਕਿੱਥੇ ਆ? ਕਹਿੰਦਾ ਮੈਂ ਤਾਂ ਉਸੇ ਨੂੰ ਹੀ ਤਾਂ ਭਾਲਦਾ ਫਿਰਦਾ ਸੀ ਉੱਥੇ।
ਹਾਏ ਹਾਏ।
ਦੇਖੋ ਕਿੱਡੀ ਵੱਡੀ ਟ੍ਰੈਜਡੀ ਹੈ, ਕਿੱਡੀ ਵੱਡੀ ਸਥਿਤੀ ਹੈ ਕਿ ਬੰਦਾ ਬੇਸਮੈਂਟ ਦੇ ਵਿੱਚ, ਜਿਵੇਂ ਹੁਣ ਇੱਥੇ ਹੀ ਉਹ ਉਹ ਦਰਖਤ ਜਿਹੇ ਬਣਾ ਦਿਖਦੇ ਹੋਣ ਤੇ ਬੰਦ ਜੇ 'ਚ ਹੀ ਉੱਥੇ ਹੀ। ਸੋ ਇਸ ਤਰ੍ਹਾਂ ਦੀਆਂ ਬਹੁਤ ਗੰਭੀਰ ਗੱਲਾਂ ਨੂੰ ਇਹਨਾਂ ਨੇ ਮਤਲਬ ਪਕੜਿਆ ਹੈ। ਬਾਕੀ ਹੋਰ ਵੀ ਜਿਸ ਤਰ੍ਹਾਂ ਵੀ ਮੇਰੀ ਕੀ ਬਰਾਦਰੀ ਹੈ, ਗੱਬੀ ਸਾਹਿਬ ਵੀ ਦੱਸ ਗਏ, ਇੱਕ ਮੁੰਡਾ ਆਸਟ੍ਰੇਲੀਆ ਚਲਾ ਗਿਆ, ਇੱਕ ਜਾਪਾਨ ਚਲਾ ਗਿਆ, ਉਹਨੇ ਜਾਪਾਨਣ ਨਾਲ ਵਿਆਹ ਕਰਾ ਲਿਆ, ਉਹਨੇ ਉਧਰ ਗੋਰੀ ਨਾਲ ਵਿਆਹ ਕਰਾ ਲਿਆ, ਕੁੜੀ ਦੇ ਅੱਡ। ਉਹ ਕਹਿੰਦਾ ਸਾਡੀ ਬਰਾਦਰੀਆਂ ਹੁਣ ਬਰਾਦਰੀਆਂ ਰਹਿ ਕਿੱਥੇ ਗਈਆਂ ਜੇ ਅੱਜ ਕੱਲ੍ਹ ਦਾ ਨਵਾਂ ਸਿਸਟਮ ਬਦਲ ਰਿਹਾ ਜਿਹੜਾ, ਉਹ ਸਾਰਾ ਕੁਝ ਇਸ ਤਰ੍ਹਾਂ ਦਾ ਹੋ ਰਿਹਾ। ਤਾਂ ਇਸ ਤਰ੍ਹਾਂ ਦੀਆਂ ਤੋਂ ਬਹੁਤ ਕਹਾਣੀਆਂ ਇਹਨਾਂ ਨੇ ਸੰਤਾਲੀ ਦੇ ਸੰਤਾਪ ਨੂੰ ਵੀ ਪਕੜਿਆ। ਸੰਦੂਕ ਕਹਾਣੀ ਹੈ, ਇੱਕ ਔਰਤ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਹੋਏ ਸੀ ਕਿ ਉਧਰੋਂ ਇੱਧਰਲੇ ਬੰਦੇ ਨਾਲ ਉਹਨੂੰ ਅੰਮ੍ਰਿਤ ਛਕਾ ਕੇ ਚਲੋ ਸਿੱਖ ਪਰਿਵਾਰ ਦੇ ਵਿੱਚ ਰਲ ਗਈ, ਪਰ ਉਹਦੀ ਆਇਡੈਂਟੀਟੀ ਉਹਨੇ ਆਪਦੇ ਸੰਦੂਕ ਦੇ ਵਿੱਚ ਹੀ ਬੰਦ ਰੱਖੀ। ਬੱਚਿਆਂ ਨੂੰ ਵੀ ਨਹੀਂ ਅਖੀਰ ਤੱਕ ਪਤਾ ਲੱਗਦਾ ਵੀ ਸਾਡੀ ਮਾਂ, ਉਹ ਵੀ ਸੋਚਦੇ ਨੇ ਵੀ ਸ਼ਾਇਦ ਸਾਡੇ ਬਾਪ ਦਾਦੇ, ਸਾਡਾ ਹੁਣ ਨਾਨਕਿਆਂ ਦਾ ਕੋਈ ਹੈ ਨਹੀਂਗਾ ਘਰੇ। ਉਹ ਮਰਨ ਵੇਲੇ ਜਦੋਂ ਸੰਦੂਕ ਖੋਲ੍ਹਦੇ ਨੇ, ਉਦੋਂ ਉਹਦੇ ਵਿੱਚੋਂ ਉਹ ਉਹਦਾ ਪ੍ਰੂਫ ਨਿਕਲਦਾ, ਉਹਦੇ ਵਿੱਚੋਂ ਉਹਦੀਆਂ ਲਿਖਤਾਂ ਵੀ ਉਹ ਤਾਂ ਉਹ ਉਦੋਂ ਵੀ ਮੇਰਾ ਭਰਾ ਦਾ ਨਾਂ ਫਲਾਨਾ ਨਾਂ। ਉਹ ਸੰਦੂਕ ਦੀ ਬੜੀ ਮਤਲਬ ਭਾਵੁਕ ਕਰ ਦਿੰਦੀ ਆ ਉਹ ਕਹਾਣੀ ਬੰਦੇ ਨੂੰ। ਸੋ ਇਸ ਤਰ੍ਹਾਂ ਦੀਆਂ ਇਹਨਾਂ ਨੇ ਸੰਤਾਲੀ ਦੇ ਸੰਤਾਪ ਨੂੰ ਵੀ, ਫੋਟੋ ਫਰੇਮ ਵਾਲਾ ਵੀ, ਉਹ ਵੀ ਬੜੀ ਗੱਬੀ ਜੀ ਵੀ ਗੱਲ ਕਰਕੇ ਗਏ ਵੀ ਭਰਾ ਉਸੇ ਸ਼ਹਿਰ ਦੇ ਵਿੱਚ ਹੀ ਰਹਿੰਦੇ, ਉਸੇ ਭਰਾ ਹੀ ਨਹੀਂ ਮਿਲੇ। ਤੇ ਉਹ ਜਦੋਂ ਮਰ ਉਦੋਂ ਨੂੰ ਜਦੋਂ ਫੋਟੋ ਫਰੇਮ ਤੋਂ ਪਤਾ ਲੱਗਦਾ ਤੇ ਦੂਜਾ ਭਰਾ ਫਿਰ ਉਹਨੂੰ ਲੱਭਣ ਜਾਂਦਾ ਵੀ ਇਹ ਤਾਂ ਮੇਰਾ ਭਰਾ ਹੈ ਯਾਰ ਫੋਟੋ ਵਾਲਾ, ਤਾਂ ਲੱਭਾਂ, ਉਦੋਂ ਨੂੰ ਉਹ ਮਰ ਜਾਂਦਾ ਬੰਦਾ। ਸੋ ਇਸ ਤਰ੍ਹਾਂ ਇਹਨਾਂ ਨੇ ਸਾਰੀਆਂ ਮਤਲਬ ਮੁਲਾਜ਼ਮਾਂ ਦੇ ਬਾਰੇ ਵੀ ਕਿਵੇਂ ਇੱਕ ਦੂਜੇ ਨਾਲ ਬੈਠ ਕੇ ਉਹ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਨੇ। ਫਿਰ ਸਰਕਾਰੀ ਤੰਤਰ ਦੀ ਲੁੱਟ ਦੀਆਂ, ਸੋਨੇ ਦੀ ਜੁੱਤੀ, ਚਿੜੇ ਵਾਲਾ ਚੌਂਕ, ਇਹ ਕਹਾਣੀਆਂ ਇਸ ਤਰ੍ਹਾਂ ਦੀਆਂ ਨੇ। ਸੋਨੇ ਦੀ ਜੁੱਤੀ ਵਾਲਾ ਵੀ ਮਤਲਬ ਉਹ ਬੰਦਾ ਮਟਕਾ ਦਾ ਧੰਦਾ ਕਰ ਛੱਡਣਾ ਚਾਹੁੰਦਾ। ਇਹ ਸਾਡੇ ਸਮਾਜ ਦੇ ਵਿੱਚ ਇਹ ਗੱਲਾਂ ਨੇ ਕਿ ਅਸੀਂ ਕੋਈ ਬੰਦਾ ਮਾੜੇ ਕੰਮ 'ਚ ਪੈ ਜਾਂਦਾ, ਉਹਨੂੰ ਜੇ ਛੱਡਣਾ ਵੀ ਚਾਹੁੰਦਾ ਤਾਂ ਪੁਲਿਸ ਛੱਡਣ ਨਹੀਂ ਦਿੰਦੀ, ਕਿਉਂਕਿ ਉਹਨਾਂ ਨੂੰ ਕਮਾਈਆਂ ਨੇ ਇਹਨਾਂ ਕੰਮਾਂ ਦੇ ਵਿੱਚੋਂ।
ਉਹ ਕਹਿੰਦੇ ਨੇ, ਉਹ ਕਹਿੰਦਾ ਛੱਡਣਾ ਚਾਹੁੰਦਾ, ਉਹ ਕਹਿੰਦੇ ਨਹੀਂ ਤੂੰ ਕਰ, ਨਾਲੇ ਕਰ ਨਾਲੇ ਸਾਡਾ ਮਹੀਨਾ ਵਧਾ। ਦੋਨੇ ਗੱਲਾਂ ਧੱਕੇ ਨਾਲ ਕਰਾਉਂਦੇ ਨੇ। ਬੰਦਾ ਇਸ ਤਰ੍ਹਾਂ ਬੰਦਾ ਫਸ ਜਾਂਦਾ ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਇਹ ਸਾਰਾ ਸਿਸਟਮ ਚੱਲ ਰਿਹਾ, ਇਹਨਾਂ ਨੇ ਸਾਰੀਆਂ ਗੱਲਾਂ ਨੂੰ ਬੜੀਆਂ ਵਧੀਆ ਢੰਗ ਨਾਲ ਪਕੜਿਆ। ਔਰ ਫਿਰ ਬੱਚਿਆਂ ਵਾਲਾ ਮਨ ਵੀ ਇਹਨਾਂ ਨੇ ਰੱਖਿਆ ਹੋਇਆ, ਜਿਵੇਂ ਉਹ ਹੈ ਉਹ ਬੱਚਿਆਂ ਦੀ ਹੈ ਇੱਕ ਕਰਨ ਤੇ ਭਿੰਦਰ ਦੀ ਕਹਾਣੀ ਹੈ, ਸ਼ਰਾਰਤੀ ਬੱਚਿਆਂ ਦੀਆਂ। ਸੋ ਹਰ ਤਰ੍ਹਾਂ ਦੀ ਮਤਲਬ ਮੈਂ ਦੇਖਿਆ ਕਿ ਇਹਨਾਂ ਨੇ ਹਰ ਤਰ੍ਹਾਂ ਦੀ ਗੱਲ ਨੂੰ ਕਹਾਣੀਆਂ ਦੇ ਵਿੱਚ ਪਕੜਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਸਮਾਜ ਦੇ ਵਿੱਚ ਕੀ ਹੋ ਰਿਹਾ ਹੈ। ਸੋ ਮੈਂ ਇਹ ਕਹਿ ਸਕਦਾ ਕਿ ਸਾਡਾ ਜਿਹੜਾ ਇਹ ਲੇਖਕ ਹੈ ਮਨਜੀਤ ਸਿੰਘ ਮਝੈਲ ਜੀ, ਬੜੇ ਸੰਵੇਦਨਸ਼ੀਲ ਨੇ, ਸਮਾਜਿਕ ਤੌਰ ਤੇ ਬੜੇ ਸੁਚੇਤ ਨੇ ਔਰ ਸੁਚੇਤ ਹੋ ਕੇ ਹੀ ਬੰਦੇ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਪਕੜਿਆ। ਉਹਨਾਂ ਨੇ ਜ਼ਿੰਦਗੀ ਦੇ ਬੜੇ ਰੰਗ ਦੇਖੇ ਨੇ ਔਰ ਉਹਨਾਂ ਰੰਗਾਂ ਨੂੰ ਆਪਣੀਆਂ ਕਹਾਣੀਆਂ ਦੇ ਵਿੱਚ ਬਹੁਤ ਖੂਬੀ ਆਧਾਰ ਬਣਾ ਕੇ, ਉਹਨਾਂ ਸਾਰੇ ਰੰਗਾਂ ਨੂੰ ਆਧਾਰ ਬਣਾ ਕੇ ਇਹਨਾਂ ਨੇ ਕਹਾਣੀਆਂ ਦੇ ਵਿੱਚ ਲੈ ਕੇ ਵੀ ਆਏ ਨੇ। ਔਰ ਇਹ ਜਿਹੜੀਆਂ ਵੀ ਕਹਾਣੀਆਂ ਦੇ ਵਿੱਚ ਗੱਲਾਂ ਆਈਆਂ ਨੇ, ਇਹ ਕੋਈ ਕਾਲਪਨਿਕ ਗੱਲਾਂ ਨਹੀਂ ਹਨ। ਕਲਪਨਾ ਵੀ ਆਉਂਦੀ ਹੈ ਸਾਹਿਤ ਦੇ ਵਿੱਚ। ਕਲਪਨਾ ਇਹ ਨਹੀਂ ਹੈ ਵੀ ਕਈ ਵਾਰੀ ਬਹੁਤ ਸਾਨੂੰ ਕਿਤੇ ਨਾ ਕਿਤੇ ਕਲਪਨਾ ਦਾ ਵੀ ਸਹਾਰਾ ਲੈਣਾ ਪੈਂਦਾ ਹੈ, ਪਰ ਜਦੋਂ ਲੇਖਕ ਕਲਪਨਾ ਨੂੰ ਵੀ ਯਥਾਰਥ ਬਣਾ ਦੇਵੇ ਤੇ ਯਥਾਰਥ ਨੂੰ ਵੀ ਕਲਪਨਾ ਦੀ ਉਹ ਸੋਝੀ ਰੱਖਦਾ ਹੋਵੇ ਬੰਦਾ, ਫਿਰ ਉੱਥੇ ਮਤਲਬ ਉਹ ਸਾਰਾ ਕੁਝ ਇਦਾਂ ਲੱਗਦਾ ਵੀ ਹਾਂ ਯਾਰ ਇਹ ਸਾਡੇ ਸਾਹਮਣੇ ਵਾਪਰ ਰਿਹਾ, ਇਹ ਸਮਾਜ ਦੇ ਵਿੱਚ ਵਾਪਰ ਰਿਹਾ, ਇਹ ਸਾਰਾ ਕੁਝ ਇਦਾਂ ਹੋ ਰਿਹਾ ਔਰ ਉਹ ਇਹਨਾਂ ਦੇ ਵਿੱਚ ਸਮਰੱਥਾ ਹੈ। ਸੋ ਇਹਨਾਂ ਸਾਰਿਆਂ ਨੇ ਬੜੀਆਂ ਯਥਾਰਥ ਦੇ ਨਾਲ ਉਹਨਾਂ ਨੇ ਗੱਲਾਂ ਨੂੰ ਸਾਰੀਆਂ ਨੂੰ, ਪੀੜ੍ਹੀ ਪਾੜਾ ਹੈ ਜਿਵੇਂ ਬੱਚਿਆਂ ਦਾ ਤੇ ਪੁਰਾਣੀ ਪੀੜ੍ਹੀ ਦਾ, ਉਹਨਾਂ ਨੂੰ ਸਾਰਿਆਂ ਨੂੰ ਸਭ ਗੱਲਾਂ ਨੂੰ ਇਹਨਾਂ ਨੇ ਬੜੀਆਂ ਹੀ ਵਧੀਆ ਢੰਗ ਦੇ ਨਾਲ ਰਚਨਾ ਦੇ ਵਿੱਚ ਆਪਣੇ ਲੈ ਕੇ ਆਏ ਨੇ। ਔਰ ਸਾਰੇ ਹੀ ਜਿਹੜੇ ਇਹਨਾਂ ਦੇ ਪਾਤਰ ਨੇ, ਇਹਨਾਂ ਦੇ ਆਮ ਜਿਹੇ ਪਾਤਰ ਨੇ। ਇਹਨਾਂ ਨੇ ਕੋਈ ਇਹ ਨਹੀਂ ਵੀ ਕੋਈ ਬਹੁਤ ਵੱਡਾ ਨਾਮਵਰ, ਮਤਲਬ ਵੀ ਜਿਵੇਂ ਇਤਿਹਾਸਕ ਪਾਤਰ ਹੁੰਦੇ ਆ ਜਾਂ ਮਿਥਿਹਾਸਕ ਪਾਤਰ ਲੈ ਕੇ ਆਪਾਂ ਕਹਾਣੀਆਂ ਲਿਖਦੇ ਆ ਜਾਂ ਕਈ ਵਾਰੀ ਰਚਨਾਵਾਂ ਕਰਦੇ, ਇਹਨਾਂ ਨੇ ਆਮ ਜ਼ਿੰਦਗੀ ਦੇ ਆਮ ਤਰ੍ਹਾਂ ਦੇ ਪਾਤਰ ਲੈ ਕੇ ਇਸ ਤਰ੍ਹਾਂ ਦੀਆਂ ਕਹਾਣੀਆਂ ਨੂੰ ਸਾਰੀਆਂ ਨੂੰ ਇਹਨਾਂ ਨੇ ਬਹੁਤ ਵਧੀਆ ਦੇ ਢੰਗ ਦੇ ਨਾਲ ਇਹਨਾਂ ਨੇ ਲੈ ਕੇ ਆਏ ਨੇ। ਪਾਤਰਾਂ ਦੀ ਮਾਨਸਿਕਤਾ ਦਾ ਚਿਤਰਨ, ਆਲੇ ਦੁਆਲੇ ਦਾ ਚਿਤਰਨ। ਉਹ ਇੱਕ ਕਹਾਣੀ ਹੈ ਇਹਨਾਂ ਦੀ, ਉਹ ਬਾਹਰਲੇ ਦੀ ਕਹਾਣੀ ਹੈ ਮੇਰਾ ਖਿਆਲ ਹੈ, ਕਰਮਜੋਗੀ ਬੌਬ। ਉਹ ਸਾਰਾ ਮਤਲਬ ਕਿਸ ਤਰ੍ਹਾਂ ਉਹ ਸੀ ਦੇ ਕਿਨਾਰੇ ਨਾ ਜਦੋਂ ਅਸੀਂ ਕਿਸੇ ਵੀ ਪਾਤਰ ਨੂੰ ਚਿੱਤਰਦਾ ਨਾ ਲੇਖਕ, ਕਈ ਵਾਰੀ ਅਸੀਂ ਮਤਲਬ ਠੀਕ ਆ ਉਹਦਾ ਉਹ ਦੱਸ ਦਿੰਦੇ ਆ ਵੀ ਐ ਇਹ ਆ ਵਾ, ਪਰ ਜਦੋਂ ਅਸੀਂ ਉਹਦੇ ਨਾਲ ਨਾਲ ਵੀ ਉਹਦੀ ਸਾਰੀ ਉਹ ਦਿਖਾਉਂਦਾ, ਉਹਦਾ ਵਿਹੜਾ ਜਿਹਾ ਦਿਖਾਉਂਦਾ, ਉਹਦੇ ਚ ਐ ਚੀਜ਼ਾਂ ਖਿਲਰੀਆਂ ਪਈਆਂ, ਉਹਦੇ ਕੱਪੜੇ, ਉਹ ਬੜਾ ਰੀਅਲ ਜਿਹਾ ਬੰਦਾ ਬੰਦੇ ਨੂੰ ਲੱਗਦਾ ਵੀ ਹਾਂ ਇਹ ਇਸ ਤਰ੍ਹਾਂ ਦਾ ਹੈ। ਸੋ ਇਹਨਾਂ ਦੀਆਂ ਬਹੁਤ ਕਹਾਣੀਆਂ ਦੇ ਵਿੱਚ ਮਤਲਬ ਇਹਨਾਂ ਨੇ ਇਹਨਾਂ ਗੱਲਾਂ ਦਾ ਵੀ ਬੜਾ ਧਿਆਨ ਰੱਖਿਆ ਹੈ ਕਿ ਇਹ ਵੀ ਮਤਲਬ ਇਹਨਾਂ ਸਾਰੀਆਂ ਨੂੰ ਕਹਾਣੀਆਂ ਦੇ ਵਿੱਚ ਲੈ ਕੇ ਆਏ ਨੇ। ਬੜੀ ਦਾਰਸ਼ਨਿਕਤਾ ਹੈ ਮੈਂ ਸਮਝਦਾ ਵੀ ਇਹਨਾਂ ਕਹਾਣੀਆਂ ਦੇ ਵਿੱਚ, ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਬਹੁਤ ਵਧੀਆ ਗੱਲਾਂ ਨੇ ਇਹਨਾਂ ਨੇ ਸਾਨੂੰ ਦੱਸੀਆਂ ਨੇ, ਔਰ ਇਹਨਾਂ ਤੋਂ ਉਮੀਦ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੀ ਅੱਜ ਦੀ ਕਹਾਣੀ ਹੈ ਤੇ ਅੱਜ ਦਾ ਲੇਖਕ ਹੈ ਤੇ ਅੱਜ ਦਾ ਸਮਾਂ ਹੈ ਜਿਹੜਾ ਬਹੁਤ ਬਦਲ ਰਿਹਾ ਹੈ। ਆਪਾਂ ਨੂੰ ਪਤਾ ਵੀ ਆਪਣੇ ਬੱਚੇ ਵੀ ਬਹੁਤ ਬੋਲਡ ਹੋ ਰਹੇ ਨੇ। ਪਹਿਲਾਂ ਆਪਾਂ ਸਾਰੇ ਮਾਂ ਪਿਓ ਦੀ ਬੜੀ ਸੇਵਾ ਕਰਦੇ ਸੀ, ਮਾਂ ਪਿਓ ਦੇ ਨਾਲ ਬੜੀ ਅਧੀਨਗੀ ਦੇ ਨਾਲ ਰਹਿੰਦਾ ਸੀ ਜਿਹੜੀਆਂ ਸਾਡੀਆਂ ਪੀੜ੍ਹੀਆਂ ਜਾਂ ਸਾਡੇ ਤੋਂ, ਪਰ ਅੱਜ ਕੱਲ੍ਹ ਦਾ ਬੱਚਾ ਬੜਾ ਬੋਲਡ ਹੋ ਰਿਹਾ, ਬੜੀਆਂ ਸਵਾਲ ਕਰ ਰਿਹਾ ਸਾਨੂੰ ਉਹ ਬੱਚਾ। ਸੋ ਇਹ ਵੀ ਮੈਂ ਸਮਝਦਾ ਵੀ ਇਹ ਇਸ ਚੀਜ਼ ਨੂੰ ਇਹ ਵੀ ਸਮਝਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਇਸ ਤਰ੍ਹਾਂ ਦੇ ਵੀ ਚਿੱਤਰਨ ਨੂੰ ਲੈ ਕੇ, ਕਿਉਂਕਿ ਸਾਨੂੰ ਇੱਕ ਲੇਖਕ ਨੂੰ ਮੈਂ ਸਮਝਦਾ ਵੀ ਜ਼ਿੰਦਗੀ ਦਾ ਸਾਰਾ ਰੂਪ ਹੀ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਢੰਗ ਦੇ ਨਾਲ ਆ ਜਾਣਾ ਚਾਹੀਦਾ, ਔਰ ਇਹਨਾਂ ਦੇ ਵਿੱਚ ਸਮਰੱਥਾ ਹੈ, ਇਹ ਜ਼ਰੂਰ ਲੈ ਕੇ ਆਉਣਗੇ ਤਾਂ ਕਿ ਮਤਲਬ, ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਤੋਂ ਹੋਰ ਵੀ ਬਹੁਤ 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 ਮੁਬਾਰਕਬਾਦ ਔਰ ਬਹੁਤ ਬਹੁਤ ਧੰਨਵਾਦ ਪੰਜਾਬੀ ਲੇਖਕ ਸਭਾ ਦਾ, ਜਿਨ੍ਹਾਂ ਨੇ ਸਾਨੂੰ ਵੀ ਇੱਥੇ ਮੈਨੂੰ ਮੌਕਾ ਦਿੱਤਾ ਬੋਲਣ ਦਾ।
ਬਹੁਤ
ਬਹੁਤ ਧੰਨਵਾਦ।
ਬਹੁਤ ਸ਼ੁਕਰੀਆ। ਪਰਮਿੰਦਰ ਮਦਾਨ ਜੀ ਬੈਠੇ ਨੇ ਸਾਡੇ, ਤੇ ਬਹੁਤ ਸ਼ੁਕਰੀਆ ਪਰਮਜੀਤ ਮਾਨ ਜੀ। ਬੇਸ਼ੱਕ ਗੋਵਰਧਨ ਗੱਬੀ ਜੀ ਨੇ ਵੀ ਇਹ ਗੱਲ ਕਹੀ ਕਿ ਘਟਨਾਵਾਂ ਵੱਖਰੀਆਂ ਹੁੰਦੀਆਂ, ਕਹਾਣੀਆਂ ਵੱਖਰੀਆਂ ਹੁੰਦੀਆਂ, ਪਰ ਮੇਰਾ ਮੰਨਣਾ ਕਿ ਜੇ ਕੋਈ ਘਟਨਾ ਵਾਪਰਦੀ ਹੈ ਤਾਂ ਹੀ ਉਹ ਕਹਾਣੀ ਸਿਰਜਦੀ ਹੈ, ਤਾਂ ਹੀ ਉਹਦੇ 'ਚ ਕੁਝ ਕਲਪਨਾ ਜੁੜਦੀ ਹੈ। ਮੈਂ ਪਰਮਿੰਦਰ ਮਦਾਨ ਜੀ ਦਾ ਜ਼ਿਕਰ ਕਰ ਰਿਹਾ ਸੀ, ਅਸੀਂ ਬੜੀ ਦੇਰ ਤੋਂ ਇਕੱਠੇ, ਕਾਫੀ ਕੁਛ ਇਹਨਾਂ ਕੋਲੋਂ ਮੈਂ ਸੁਣਿਆ। ਇੱਕ ਵਾਰੀ ਇਹਨਾਂ ਨਾਲ ਵੀ ਇਹ ਗੱਲ ਕਰਾਂਗੇ ਕਹਾਣੀ ਬਾਰੇ। ਤੇ ਬਹੁਤ ਸ਼ੁਕਰੀਆ ਜੀ ਮਦਾਨ ਮਾਨ ਸਾਹਿਬ।
ਗੱਬੀ ਵੀਰ ਨੇ ਮੈਨੂੰ ਯਾਦ ਕਰਾਇਆ, ਕੱਲ੍ਹ ਨੂੰ ਪੰਜਾਬ ਚੰਡੀਗੜ੍ਹ ਪੰਜਾਬੀ ਸਾਹਿਤ ਅਕੈਡਮੀ ਦੇ ਵਿੱਚ ਕਹਾਣੀਆਂ ਪੜ੍ਹਨ ਦੀ ਉਹ ਹੋ ਰਹੀ ਹੈ, ਜਿਹਦੇ ਵਿੱਚ ਮੈਂ ਵੀ ਕਹਾਣੀ ਪੜ੍ਹ ਰਿਹਾ ਤੇ ਮੇਰਾ ਭਰਾ ਗੋਵਰਧਨ
ਨਹੀਂ ਨਹੀਂ ਚੰਡੀਗੜ੍ਹ ਸਾਹਿਬ
ਹਾਂਜੀ, ਸਾਰੇ ਪਹੁੰਚੇਂਗੇ।
ਗੱਬੀ ਵੀ ਕਹਾਣੀ ਪੜ੍ਹ ਰਿਹਾ। ਸੋ ਗੱਬੀ ਨੇ ਮੈਨੂੰ ਯਾਦ ਕਰਾਇਆ, ਜਿਹੜੇ ਵੀ ਉੱਥੇ ਆ ਸਕਦੇ ਨੇ ਉਹ ਵੀ ਉੱਥੇ ਜ਼ਰੂਰ ਆਉਣ।
ਅਠੱਤੀ ਸੈਕਟਰ ਦੇ ਵਿੱਚ ਜਿਹੜਾ ਕਿਹੜਾ ਹੈਗਾ?
ਧੰਨਵਾਦ ਤੁਹਾਡਾ।
ਇਹਦੇ ਜਿਹੜਾ ਕੱਲ੍ਹ ਵਾਲੇ ਪ੍ਰੋਗਰਾਮ ਦਾ ਜਿਹੜਾ ਸੱਦਾ ਹੈ, ਉਹ ਪੰਜਾਬੀ ਲੇਖਕ ਸਭਾ ਦੇ ਗਰੁੱਪ, ਇਹ ਅਠੱਤੀ ਸੈਕਟਰ ਜਿਹੜਾ
ਅਠੱਤੀ ਸੈਕਟਰ ਦੇ ਵਿੱਚ ਦੱਸਿਓ ਜੀ।
ਅਠੱਤੀ ਚ
ਅਠੱਤੀ ਚ ਰਾਣੀ ਲక్ష్ਮੀ ਬਾਈ ਹਾਲ, ਚੰਡੀਗੜ੍ਹ ਸਾਹਿਤ ਅਕੈਡਮੀ ਦਾ ਜਿੱਥੇ ਆਫਿਸ ਹੈ, ਉਹਦੇ ਹੀ ਸੈਮੀਨਾਰ ਹਾਲ ਦੇ ਵਿੱਚ ਹੈ,
ਕਿਹੜਾ?
ਰਾਣੀ ਝਾਂਸੀ ਹੈ,
ਅਠੱਤੀ ਫਾਇਰ ਬ੍ਰਿਗੇਡ ਦੇ ਨਾਲ ਅਠੱਤੀ ਸੈਕਟਰ
ਹੈਂ,
ਲక్ష్ਮੀ
ਤੇ
ਲక్ష్ਮੀ ਬਾਈ, ਲక్ష్ਮੀ ਬਾਈ ਬਿਲਡਿੰਗ ਹੈ,
ਬਾਈ ਬਿਲਡਿੰਗ ਹੈਗੀ ਉਹਦੇ
ਆ।
ਭਵਨ।
ਵਿੱਚ।